ਪੰਜਾਬ ਦੇ ਲੋਕਾਂ ਦੀ ਜੇਬ ਤੇ ਪੈਂਦੇ ਬੋਝ ਨੂੰ ਹਲਕਾ ਕਰਨ ਲਈ ਪੰਜਾਬ ਸਰਕਾਰ ਨੇ ਸ਼ਲਾਘਾਯੋਗ ਕੰਮ ਕੀਤਾ ਹੈ, ਜਿਸ ਨੇ ਹਰ ਪੰਜਾਬ ਵਾਸੀ ਦੇ ਚਿਹਰੇ ਤੇ ਖੁਸ਼ੀ ਲਿਆਂਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ 600 ਯੂਨਿਟ ਮੁਫਤ ਬਿਜਲੀ ਪ੍ਰਦਾਨ ਕਰ ਰਹੀ ਹੈ। 1 ਜੁਲਾਈ 2022 ਤੋਂ ਲੈ ਕੇ ਹੁਣ ਤੱਕ ਪੰਜਾਬ ਦੇ 90% ਲੋਕਾਂ ਦਾ ਬਿੱਲ ਜ਼ੀਰੋ ਰਿਕਾਰਡ ਕੀਤਾ ਗਿਆ ਹੈ। ਸਰਕਾਰ ਦਾ ਇਹ ਉਪਰਾਲਾ ਲੋਕਾਂ ਦਾ ਹਜ਼ਾਰਾਂ ਰੁਪਇਆ ਬਚਾ ਰਿਹਾ ਹੈ। ਇਸ ਦੇ ਨਾਲ ਹੀ ਮਾਨ ਸਰਕਾਰ ਨੇ ਬਿਜਲੀ ਸਪਲਾਈ ਨੂੰ ਬਿਨਾਂ ਰੁਕਾਵਟ ਜਾਰੀ ਰੱਖਣ ਦੀ ਪਹਿਲ ਕੀਤੀ ਹੈ।
ਮੈਂ ਰਵਿੰਦਰ ਕੁਮਾਰ ਹੈ ਜੀ, ਮੈਂ ਮੋਹਾਲੀ ਦਾ ਰਹਿਣ ਵਾਲਾ ਹੈ ਜੀ। ਜਦ ਤੋਂ ਮਾਨ ਸਰਕਾਰ ਪੰਜਾਬ ਵਿੱਚ ਆਈ ਹੈ, ਸਾਡਾ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ ਹੈ ਜੀ, ਜਿਸ ਕਰਕੇ ਅਸੀਂ ਮਾਨ ਸਰਕਾਰ ਜੀ ਦਾ ਬਹੁਤ ਧੰਨਵਾਦੀ ਕਰਦੇ ਹਾਂ ਜੀ। ਮੈਂ ਆਟੋ ਚਲਾਉਂਦਾ, ਸਾਡਾ ਪੈਸਾ ਥੋੜ੍ਹਾ ਹੁਣ ਬਚ ਜਾਂਦਾ, ਨਹੀਂ ਤਾਂ ਪਹਿਲਾਂ ਬਿਜਲੀ ਦੇ ਬਿੱਲ 'ਚ ਹੀ ਚਲੇ ਜਾਂਦਾ ਸੀਗਾ ਜੀ। ਬੜੀ ਮਿਹਰਬਾਨੀ ਜੀ ਮਾਨ ਸਰਕਾਰ ਜੀ ਦਾ, ਜਿਹੜਾ ਸਾਡਾ ਬਿਜਲੀ ਦਾ ਬਿੱਲ ਜ਼ੀਰੋ ਕੀਤਾ ਜੀ।
ਮੇਰਾ ਨਾਮ ਨਾਰੋ ਦੇਵੀ ਹੈ, ਮੋਹਾਲੀ ਵਿੱਚ ਰਹਿਣ ਵਾਲੀ ਹਾਂ। ਜਦ ਤੋਂ ਸਰਕਾਰ ਬਣਿਆ ਹੈ, ਜਦ ਤੋਂ ਬਿੱਲ ਮੇਰਾ ਜ਼ੀਰੋ ਆ ਰਿਹਾ ਹੈ।
ਸਾਡੇ ਵੀ ਕਈ ਜਿਹੜੇ ਵਲੰਟੀਅਰ ਸੀ, ਉਹ ਕਹਿੰਦੇ ਹੋ ਜਾਊਗਾ ਜੀ, ਅਸੀਂ ਕਿਹਾ ਕਰਾਂਗੇ। 88% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ, ਗਰਮੀ ਹੋਵੇ, ਸਰਦੀ ਹੋਵੇ। ਔਰ ਬਿਜਲੀ ਆਉਂਦੀ ਵੀ ਹੈ, ਇਹ ਵੀ ਨਹੀਂ ਹੈਗਾ ਬਿਜਲੀ ਕੱਟ ਕੇ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ, ਬਿਜਲੀ ਆਉਂਦੀ ਵੀ ਹੈ।